Thank you, thank you,
ਇੱਥੋਂ ਨਿਕਲ ਕੇ ਇੱਥੋਂ ਨਿਕਲ ਕੇ ਟਵਿੱਟਰ ਤੇ ਗੱਲ ਕਹਿ ਦਿਓ ਆਪਣੀ ਜਿਹੜੀ ਗੱਲ ਕਹਿਣੀ। ਸਪੀਕਰ ਸਾਹਿਬ, ਮੈਂ ਕਹਿਣਾ ਚਾਹੁੰਦਾ, ਸਪੀਕਰ ਸਾਹਿਬ, ਗੱਲ ਇਹ, ਇੱਕ ਮਿੰਟ ਜੀ, ਧਾਲੀਵਾਲ ਜੀ, ਕਿਉਂ ਕਰ ਰਹੇ ਹੋ ਤੁਸੀਂ?
ਕਾਂਗਰਸ ਦੀ ਸਰਕਾਰ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਹੋਣੀ ਤੇ ਚੰਨੀ ਸਾਹਿਬ। ਸਾਹਿਬ ਸੁਣ ਤੇ ਲਓ, ਸੁਣ ਤੇ ਲਓ ਨਾ। ਸਿੱਖਾਂ ਨੂੰ ਅੱਤਵਾਦੀ ਬਣਾ ਕੇ ਹਿੰਦੁਸਤਾਨ 'ਚ ਵੋਟਾਂ ਕਿੰਨਾ ਲਈਆਂ? ਇਹਨਾਂ ਨੇ ਲਈਆਂ।
Thank you, thank you.
ਇੱਥੋਂ ਨਿਕਲ ਕੇ ਇੱਥੋਂ ਨਿਕਲ ਕੇ ਟਵਿੱਟਰ ਤੇ ਗੱਲ ਕਹਿ ਦਿਓ ਆਪਣੀ ਜਿਹੜੀ ਗੱਲ ਕਹਿਣੀ। ਸਪੀਕਰ ਸਾਹਿਬ, ਮੈਂ ਕਹਿਣਾ ਚਾਹੁੰਦਾ,
ਕਰ ਲਓ, ਕਰ ਲਓ, ਹਾਂਜੀ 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 ਕਰੋ।
ਸਪੀਕਰ ਸਾਹਿਬ ਨੂੰ ਕਿ ਜਿਹੜਾ ਇਹ ਸਾਰਾ ਪੁਆੜਾ ਪਿਆ ਨਾ ਜੀ, ਜਿਹੜਾ ਬੇਅਦਬੀਆਂ ਦਾ, ਇਹ ਕਿਤੇ ਐਵੇਂ ਹੀ ਪੈ ਗਿਆ ਤੁਰੇ ਜਾਂਦੇ ਜੀ?
ਤੁਹਾਡਾ ਹੋ ਗਿਆ ਖਹਿਰਾ ਸਾਹਿਬ।
ਸਪੀਕਰ ਸਾਹਿਬ, ਦੋ ਹਜ਼ਾਰ ਲਾਸਟ ਚੀਜ਼, look at this issue ਜੀ ਬਰਨਿੰਗ। ਦੋ ਹਜ਼ਾਰ ਸੱਤ ਵਿੱਚ ਜਦੋਂ ਸਲਾਬਤਪੁਰੇ ਵਿੱਚ ਡੇਰਾ ਸੱਚਾ ਸੌਦਾ ਨੇ, ਸਪੀਕਰ, ਡਿਪਟੀ ਸਪੀਕਰ ਸਾਹਿਬ, ਮੇਰਾ ਟਾਈਮ, ਆਈਲ ਬੀ ਗ੍ਰੇਟਫੁਲ ਜੀ, ਇੱਕ ਇੱਕ ਅੱਧਾ ਮਿੰਟ ਦੇ ਦਿਓ ਤੁਹਾਡੇ ਚ ਕੋਈ ਦੱਸ ਦੱਸ ਦਿਓ ਜੀ, ਕੋਈ ਬੋਲੂ ਕਹਦੇ, ਹੱਥ ਖੜਾ ਕਰ ਦੇ।
ਤੁਹਾਡਾ ਟਾਈਮ ਉੱਪਰ ਹੋ ਗਿਆ ਜੀ, ਚਾਰ ਮਿੰਟ ਉੱਪਰ ਹੋ ਗਏ। ਦੇ ਸਕਦਾ ਜੀ ਕੋਈ ਮੈਂਬਰ ਸਾਹਿਬਾਨ ਇਧਰੋਂ ਟਾਈਮ ਦੱਸੋ। ਇੱਕ ਮਿੰਟ।
ਉਹ ਉਹ ਕਹਿ ਰਹੇ ਨੇ ਜੀ।
ਨਹੀਂ ਨਹੀਂ ਦੇ ਰਹੇ।
ਡਿਪਟੀ ਸਪੀਕਰ ਸਾਹਿਬ, ਜਿਹੜਾ ਡੇਰਾ ਸੱਚਾ ਸੌਦਾ ਦਾ ਬੇਅਦਬੀਆਂ ਦਾ ਵਿਵਾਦ ਉੱਠਿਆ ਨਾ, ਇਹ ਦੋ ਹਜ਼ਾਰ ਸੱਤ ਵਿੱਚ ਜਦੋਂ ਸਲਾਬਤਪੁਰਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪੋਸ਼ਾਕ ਪਾਈ, ਉੱਥੇ ਪਵਾੜੇ ਦੀ ਜੜ ਆ। ਔਰ ਦੋ ਹਜ਼ਾਰ ਬਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਜਦੋਂ ਚਲਾਨ ਪੇਸ਼ ਹੋਣਾ ਸੀ ਦੋ ਸੌ ਪਚਾਨਵੇਂ ਤੇ ਇੱਕ ਸੌ ਤਰਵੰਜਾ ਏ ਦਾ, ਉਸ ਦੇ ਸਾਧ ਦੇ ਖਿਲਾਫ ਬਠਿੰਡਾ ਸੈਸ਼ਨ ਕੋਰਟ 'ਚ, ਦੁੱਖ ਨਾਲ ਕਹਿਣਾ ਪੈਂਦਾ ਕਿ ਸਾਡੇ ਸਾਥੀਆਂ ਦੀ ਸਰਕਾਰ ਨੇ, ਉਸ ਵੇਲੇ ਮਗਰਲੀ ਸਰਕਾਰ ਨੇ ਚਲਾਨ ਤਾਂ ਪੇਸ਼ ਕੀ ਕਰਨਾ ਸੀ, ਕੈਂਸਲੇਸ਼ਨ ਰਿਪੋਰਟ ਫਾਈਲ ਕਰ ਦਿੱਤੀ। ਉਸ ਕੈਂਸਲੇਸ਼ਨ ਦੀ ਰਿਪੋਰਟ ਦੇ ਆਧਾਰ ਦੇ ਉੱਤੇ ਉਸ ਡੇਰਾ ਸੱਚਾ ਸੌਦਾ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਡਿਸਚਾਰਜ ਕੀਤਾ ਗਿਆ ਜੀ, ਤੇ ਦਸ ਮਹੀਨਿਆਂ ਬਾਅਦ ਬੇਅਦਬੀਆਂ ਸ਼ੁਰੂ ਹੋ ਗਈਆਂ ਸਪੀਕਰ ਸਾਹਿਬ, ਔਰ ਬੁਰਜ ਜਵਾਹਰ ਸਿੰਘ ਵਾਲੇ ਔਰ ਹੋਰ ਜਿਹੜੀਆਂ ਬਰਗਾੜੀ ਵਗੈਰਾ ਸਾਰੀਆਂ ਉੱਥੋਂ ਸਪੀਕਰ ਸਾਹਿਬ ਸਾਰਾ, ਔਰ ਗੱਲ ਵੱਧਦੀ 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 ਜਾ ਕੇ ਦੋ ਆਦਮੀ ਬਹਿਬਲ ਕਲਾਂ ਦੇ ਵਿੱਚ ਕਤਲ ਹੋ ਗਏ।
ਸਰਦਾਰ ਮਨਪ੍ਰੀਤ ਸਿੰਘ ਇਆਲੀ ਸਾਹਿਬ,
ਸੋ ਜਿਹਨਾਂ ਲੋਕਾਂ ਨੇ ਪੰਜਾਬ ਦਾ ਮਾਹੌਲ ਕੀਤਾ।
Thank you ਜੀ, thank you. Coffee time ਹੋ ਗਿਆ ਤੁਹਾਡਾ, ਪੰਜ ਮਿੰਟ ਉੱਪਰ ਹੋ ਗਏ ਤੁਹਾਡੇ। Thank you.
Speaker Sahib.